ਓਏ ਸੁੱਖੇ। ਓ ਯਾਰ, ਕਰ ਲਿਆ ਕਿਸੇ ਪਾਸੇ ਚਮਚੇ ਦਾ ਹੱਲ, ਸਰੀਰ ਟੁੱਟੀ ਜਾਂਦਾ।
ਮੈਂ ਕਿੱਥੋਂ ਕਰ ਲਾਂ, ਮੇਰਾ ਆਪਦਾ ਟੁੱਟੀ ਜਾਂਦਾ ਯਾਰ।
ਕੀ ਕਰੀਏ ਯਾਰ?
ਦਿਹਾੜੀ ਨਹੀਂ ਲੱਗਦੀ, ਵਾਸਤਾ ਨਹੀਂ ਕੋਈ।
ਉਹ ਦਿਹਾੜੀ ਵੀ ਤਾਂ ਹੀ ਲਾਵਾਂਗੇ ਜੇ ਕੋਈ ਚਮਚਾ ਪੋਸਤ ਦਾ ਖਾਵਾਂਗੇ ਤਾਂ।
ਆ ਵੀ ਗੱਲ ਹੈ।
ਮੈਂ ਤੈਨੂੰ ਐਂ ਕਹਿਣਾ ਕਿ ਤੂੰ 2000 ਰੁਪਏ ਦਾ ਹੱਲ ਕਰ ਲਾ, ਹਰੀਪੁਰੇ ਚੱਲ ਗਏ ਓਏ।
ਆਪਾਂ ਨੂੰ 5 ਰੁਪਏ ਨਹੀਂ ਦਿੰਦਾ ਕੋਈ, 2000 ਕਿੱਥੋਂ ਭਾਲਦਾ ਤੂੰ?
ਬਾਹਲਾ ਔਖਾ ਹੋ ਗਿਆ ਯਾਰ, ਨਾ ਕੰਮ ਕਰਨ ਨੂੰ ਜੀ ਕਰਦਾ, ਨਾ ਕੁਝ ਖਾਣ ਪੀਣ ਨੂੰ ਜੀ ਕਰਦਾ।
ਹੋਰ।
ਇੱਕ ਘਰ ਵੀ ਬੜਾ ਮਹਿੰਗਾ ਦਿੱਤਾ, ਕਹਿੰਦੇ ਹੁਣ ਤਾਂ 5500 ਨੂੰ ਕਰਤਾ।
ਨਾ, ਮਾਰਨਾ ਹੀ ਆ ਫਿਰ, ਹੋਰ ਕੀ ਕਰਨਾ, ਆਪਣਾ ਕੀ ਬਣੂਗਾ?
ਫਿਰ ਤੂੰ ਐਂ ਕਰ, ਘੁੱਟ ਕ ਲੌਂਗ ਇਲਾਇਚੀਆਂ ਜਿਹੀਆਂ ਪਾ ਕੇ ਚਾਹ ਹੀ ਕਰ ਲਾ, ਸਰੀਰ ਵੀ ਬਾਹਲਾ ਟੁੱਟੀ ਜਾਂਦਾ ਹੈ।
ਉਹ ਚਾਹ ਗੁੜ ਹੈ ਨਹੀਂ ਭਰਾਵਾ, ਆਪਦਾ ਲੌਂਗ ਲੈ ਚੰਗਾ ਵਾਲੀ।
ਬਹੁਤ ਔਖਾ ਹੋਇਆ ਯਾਰ। ਓਏ ਹਾਂ, ਮੋਟਰਸਾਈਕਲ ਕਿੱਧਰ ਖੜਕਦਾ ਓਏ?
ਆ ਮੁਰਗੀ ਆ ਰਹੀ ਆ, ਪ੍ਰਾਹੁਣਾ।
ਉਹ ਪ੍ਰਾਹੁਣਾ ਆ ਗਿਆ ਓਏ।
ਹਾਂ।
ਲੈ ਹੁਣ ਬਣੂਗੀ ਗੱਲ।
ਆ ਮੇਰੇ ਸਾਲੇ ਕਿੱਧਰ ਅੱਜ ਵਿਹਲੇ ਬੈਠੇ ਆ। ਚੱਲ ਕੋਈ ਨਹੀਂ, ਲੱਗ ਜਾ। ਓ ਕਿਵੇਂ ਆ? ਹਾਂ, ਕਿਵੇਂ ਹੋ?
ਓਏ ਆਇਆ ਆਇਆ ਬਾਈ, ਆ ਜਾ।
ਠੀਕ ਆ ਪ੍ਰਾਹੁਣਾ ਜੀ, ਹੋਰ ਠੀਕ ਆ ਜੀ?
ਠੀਕ ਆ, ਵਧੀਆ।
ਹੋਰ ਬਾਈ ਕੀ ਹਾਲ ਚਾਲ ਹੈ? ਉਹ ਜਾ ਓਏ ਸੁੱਖਿਆ, ਕੁਰਸੀ ਲੈ ਕੇ ਆ, ਬਾਈ ਆਇਆ।
ਲਿਆਉਣਾ ਲਿਆਉਣਾ ਬਾਈ।
ਓਏ ਅੱਜ ਕੰਮ ਤੇ ਨਹੀਂ ਗਏ ਤੁਸੀਂ? ਉਹ ਵਿਹਲੇ ਪਏ ਰਹਿੰਦੇ ਹੋ, ਕੋਈ ਕੰਮ ਧੰਦਾ ਕਰ ਲੋ।
ਆ ਬਾਈ ਆ ਬਾਈ ਬਾਈ।
ਓ ਬਾਈ ਤੂੰ ਸਾਨੂੰ ਕਿੱਦੇ ਵੇਖ ਲਿਆ ਯਾਰ ਵਿਹਲਿਆਂ ਨੂੰ, ਅਸੀਂ ਤਾਂ ਰੋਜ਼ ਕੰਮ ਤੇ ਹੁੰਨੇ ਆ।
ਤੇ ਮੈਂ ਤੁਹਾਨੂੰ ਕੰਮ ਤੇ ਵੀ ਕਿੱਦੇ ਦੇਖਿਆ ਹੈ? ਜਦੋਂ ਵੇਖਿਆ ਵਿਹਲੇ ਹੀ ਵੇਖਿਆ।
ਉਹ ਤੂੰ ਆਉਣਾ ਹੀ ਉਦੋਂ ਆ ਜਦੋਂ ਅਸੀਂ ਵਿਹਲੇ ਹੋ ਗਏ।
ਹਾਂ, ਜਿੱਦਾਂ ਅਸੀਂ ਵਿਹਲੇ ਹੁੰਨੇ।
ਉਹ ਹੁਣ ਬਾਹਲੀਆਂ ਗੱਲਾਂ ਨਾ ਮਾਰੋ, ਕੋਈ ਪੱਖਾ ਲਾਓ, ਕੂਲਰ ਲਾਓ, ਗਰਮੀ ਚ ਆਇਆ।
ਉਹ ਪ੍ਰਾਹੁਣਾ ਲਾਈਟ ਹੈ ਨਹੀਂ ਯਾਰ, ਬੜੇ ਤੰਗ ਕੀਤੇ ਲਾਈਟ ਨੇ।
ਅਸੀਂ ਆਪ ਗਰਮੀ 'ਚ ਮਰੀ ਜਾਂਦੇ ਆ ਬਾਈ, ਤੈਨੂੰ ਕਿੱਧਰੋਂ ਕੂਲਰ ਲਾ ਦਈਏ ਯਾਰ।
ਉਹ ਫਿਰ ਉੱਥੇ ਦਰਖਤਾਂ ਥੱਲੇ ਡਾਲੋ ਮੰਜਾ, ਇੱਥੇ ਮਾਰ ਰੱਖਿਆ ਗਰਮੀ ਚ ਹੈ।
ਹਾਂ, ਉੱਥੇ ਚੱਲ ਵੜਦੇ ਹਾਂ।
ਚੱਲ ਓਏ ਸੁੱਖੇ, ਹਾਂ
ਹਾਂ,
ਚਲੋ ਚਲੋ, ਉੱਥੇ ਚੱਲਦੇ।
ਚੱਕ ਮੰਜਾ, ਉੱਥੇ ਚੱਲਦੇ ਆ ਯਾਰ।
ਪ੍ਰਾਹੁਣਾ ਤੂੰ ਕਿੱਧਰ ਭੌਂਕਦਾ ਫਿਰਦਾ ਦੁਪਹਿਰੇ ਯਾਰ?
ਉਹ ਭੌਂਕਣ ਨੂੰ ਮੈਂ ਡੱਬੂ ਕੁੱਤਾ ਓਏ ਹੈ?
ਉਹ ਮਤਲਬ ਵੀ ਤੂੰ ਕਿੱਧਰ ਆਇਆ ਫਿਰਦਾ ਦੁਪਹਿਰੇ, ਟਿਕਿਆ ਨਹੀਂ ਗਿਆ ਇੱਥੋਂ?
ਟਿਕਿਆ ਨਹੀਂ ਗਿਆ ਆ, ਇੱਥੇ ਗਵਾਂਢ ਆਇਆ ਸੀ ਤੁਹਾਡੇ ਮੈਂ ਇਹਦੇ।
ਅੱਛਾ।
ਹਾਂ, ਆ ਕੋਈ ਰਿਸ਼ਤੇ ਦੀ ਗੱਲ ਕਰੀ ਜਾਂਦਾ ਕਿਸੇ ਦੀ ਮੈਂ ਹੈ।
ਅੱਛਾ,
ਹਾਂ, ਤੇ ਮੈਂ ਆਖਿਆ ਚੱਲ ਫਿਰ ਨਾਲ ਹੀ ਘਰ ਹੈਗਾ, ਜਾ ਆਵਾਂ ਮੈਂ। ਉਹ ਮੁੜ ਕੇ ਤੁਹਾਡੀ ਕੁੜੀ ਲਾਂਭੇ ਦਿੰਦੀ ਫਿਰੂਗੀ ਹੈ। ਹਾਂ, ਫਿਰ ਦੋ ਦੋ ਦਿਨ ਮੇਰੇ ਨਾਲ ਗੁੱਸੇ ਰਹਿੰਦੀ ਆ ਉਹ।
ਉਹ ਤੈਨੂੰ ਕਿਹਨੇ ਕਿਹਾ ਪ੍ਰਾਹੁਣਾ ਵੀ ਸਾਡੀ ਕੁੜੀ ਲਾਂਭਾ ਦਿੰਦੀ ਆ?
ਹਾਂ,
ਅਸੀਂ ਨਹੀਂ ਗੁੱਸੇ ਹੁੰਦੇ ਭਰਾਵਾ, ਜੇ ਤੂੰ ਨਾ ਵੀ ਆਵੇਂ ਅਸੀਂ ਤਾਂ ਵੀ ਨਹੀਂ ਗੁੱਸੇ ਹੁੰਦੇ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਆ ਮੈਂ ਕਿਉਂ ਆਇਆ ਇੱਥੇ, ਤੇ ਮੈਂ ਚੱਲ ਜਾਨਾ, ਐਡੀ
ਉਹ ਬਹਿ ਜਾ ਬਹਿ
ਉਹ
ਕਿੱਡੀ ਗੱਲ ਆ।
ਜਾ ਬਹਿ ਜਾ ਬਹਿ ਜਾ,
ਹਾਂ, ਬਹਿ ਜਾ, ਗਰਮੀ
ਉਹ ਬਈ ਆ ਗਰਮੀ ਵਾਲੀ ਖਾਨਾ।
ਬਾਹਲੀ ਗਰਮੀ ਖਾਂਦਾ ਭਰਾਵਾ ਇਹ ਤਾਂ।
ਖਾਨਾ ਆ,
ਮੇਰੀ ਗੱਲ ਸੁਣੋ, ਸਾਡਾ ਸਾਰਾ ਟੱਬਰ ਮੰਜੇ ਤੇ ਪਿਆ, ਬੁਖਾਰ ਚੜ੍ਹਦਾ, 3 ਦਿਨ ਹੋ ਗਏ, ਢੂੰਆਂ ਸਾਡੀਆਂ ਟੁੱਟੀ ਜਾਂਦੀਆਂ, ਦਵਾਈ ਲੈ ਲੈ ਅਸੀਂ ਹੰਭ ਗਏ, ਸਾਡਾ ਤਾਂ ਬੁਰਾ ਹਾਲ ਆ।
ਹੋਰ
ਨਸ਼ੇ ਨਾਲ ਟੁੱਟਦੀਆਂ ਤੁਹਾਡੀਆਂ, ਕੁਝ ਕੰਮ ਕਰ ਲਓ।
ਲੈ, ਨਸ਼ੇ ਨੂੰ ਅਸੀਂ ਤਾਂ ਹੱਥ ਵੀ ਨਹੀਂ ਲਾਉਂਦੇ।
ਹਾਂ, ਹੱਥ ਨਹੀਂ ਲਾਉਂਦੇ ਤੁਸੀਂ, ਕੰਮ ਨਹੀਂ।
ਫਿਰ ਐਂ ਬੋਲਦਾ, ਡੱਕ ਬੋਲਦਾ, ਮੁੜ ਕੇ ਫਿਰ ਲੜਾਈ ਪੈਂਦੀ ਆ।
ਹਾਂ, ਟੁੱਟਦੀਆਂ ਇਹਨਾਂ ਦੀਆਂ।
ਜਿੰਨੇ ਵਾਰੀ ਆਇਆ ਲੜ ਕੇ ਗਿਆ ਇਹ।
ਲੜ ਕੇ ਫਿਰ ਛਿੱਤਰ ਹੀ ਖਾ ਕੇ ਜਾਣੇ ਆ ਨੇ, ਹੋਰ ਕਰਨਾ।
ਉਹ ਚੱਲ ਯਾਰ, ਇਹ ਤਾਂ ਹੈਗਾ ਜਿਹੋ ਜਿਹਾ। ਤੂੰ ਐਂ ਦੱਸ ਬਈ, ਤੱਤਾ ਪੀਣਾ ਕਿ ਠੰਡਾ ਪੀਣਾ?
ਐਂ ਕਰੋ, ਤੱਤਾ ਬਣਾ ਲਓ, ਗਰਮੀ ਨੂੰ ਗਰਮੀ ਮਾਰਦੀ ਹੁੰਦੀ ਐ।
ਉਹ ਫਿਰ ਚਾਹ ਭਾਲਦਾ।
ਹੈ, ਚਾਹ ਬਣਾ ਲਓ।
ਚਾਹ ਗੁੜ ਤਾਂ ਹੈ ਨਹੀਂ।
ਚਾਹ ਗੁੜ ਹੈ ਨਹੀਂ। ਲੈ ਉਹ ਬਾਈ ਆਪਣਾ ਤੇ ਬਾਈ ਕਿਸ ਦਿਨ ਕੰਮ ਆਊਗਾ ਯਾਰ।
ਹਾਂ,
ਆ ਬਾਈ ਦੇਈ 100 ਕੁ ਰੁਪਈਆ, ਖੰਡ ਚਾਹ ਲਿਆ ਗਈ ਐ।
ਓਏ ਨੰਗੋ, ਉਹ ਕਦੇ ਤਾਂ ਕੋਈ ਚੀਜ਼ ਪੂਰੀ ਰੱਖ ਲਿਆ ਕਰੋ।
ਬਸ ਕਰ ਪ੍ਰਾਹੁਣਿਆ, ਨੰਗ ਨੁੰਗ ਨਾ ਕਹਿ, ਰੁਪਈਆ 100 ਦੇਣਾ ਦੇ ਦੇ, ਨਹੀਂ ਫਿਰ ਚਾਹ ਵੀ ਨਹੀਂ ਬਣਦੀ।
ਰਹਿਣ ਦੇ, ਪਤਾ ਨਹੀਂ ਪੀਣੀ ਨਹੀਂ ਯਾਰ, ਆਪਾਂ ਨਹੀਂ ਪੀਂਦੇ, ਛੱਡ ਪਰੇ।
ਜਦੋਂ ਤੈਨੂੰ ਕਹਿਦਾ ਕੰਮ ਨਹੀਂ ਚੱਲਦਾ, ਤੇਰੇ ਮੱਥੇ ਮਾਰਾਂਗੇ 100 ਰੁਪਈਆ ਤੇਰਾ ਅਸੀਂ।
ਰਿਸ਼ਤੇ ਤੋਂ ਲੋਕਾਂ ਨੂੰ ਕਰਾਉਂਦਾ ਫਿਰਦਾ, ਤੈਨੂੰ ਆਹ ਦੀਂਦੇ ਨਹੀਂ ਤੋ
ਹਾਂ,
ਓਏ ਨਾ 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 ਨਾ, ਉਹ ਮੈਂ ਕਿਸੇ ਕੁੜੀ ਦਾ ਸਰਾਪ ਨਹੀਂ ਲੈਣਾ ਵਿਚਾਰੀ ਦਾ।
ਤੇ ਅਸੀਂ ਵੀ ਤਾਂ ਆਪਦੀ ਕੁੜੀ ਦਾ ਸ਼ਰਾਬ ਲਿਆ ਹੀ ਆ ਤੇਰੇ ਨਾਲ ਵਿਆਹ ਕੇ।
ਹਾਂ ਹਾਂ, ਕੀ ਮਤਲਬ ਹੈ, ਕੀ ਮਤਲਬ ਹੈ?
ਓਏ ਮਤਲਬ ਇਹ ਤੈਨੂੰ ਪੰਜ ਪਿੰਡ ਰਿਸ਼ਤਾ ਨਹੀਂ ਕਰਦੇ ਸੀ, ਸਾਰੇ ਜਵਾਬ ਦੇ ਗਏ ਸੀ, ਤੇਰੀਆਂ ਇੰਨੀਆਂ ਭਾਨੀਆਂ ਵੱਜਦੀਆਂ ਸੀ, ਥੱਕ ਹਾਰ ਕੇ ਅਸੀਂ ਆਪਦੀ ਭੈਣ ਦਾ ਰਿਸ਼ਤਾ ਤੈਨੂੰ ਕੀਤਾ।
ਮੈਂ
ਦਿੱਤਾ।
ਉਹ ਕਿਹੜੇ ਨੇ ਭਾਨੀ ਮਾਰੀ ਮੈਨੂੰ ਦੱਸੋ।
ਓਏ ਟਕਿਆ ਰਿਹਾ ਓਏ ਪ੍ਰਾਹੁਣਿਆ, ਸਾਰੀਆਂ ਪੰਚਾਇਤਾਂ 'ਚ ਤੇਰਾ ਨਾਂ ਬੋਲਦਾ, ਚੋਰੀਆਂ ਤੂੰ ਕਰਦਾ ਰਿਹਾ।
ਸਾਨੂੰ ਤਾਂ ਬਥੇਰਿਆਂ ਨੇ ਕਿਹਾ ਸੀ ਵੀ ਕਿਉਂ ਕੁੜੀ ਡੋਬਦੇ ਆ, ਕਿਉਂ ਡੋਬਦੇ ਆ।
ਉਹ ਤੁਸੀਂ ਹਾਂ ਕਰੋ।
ਅਸੀਂ ਆਖਿਆ ਚੱਲ ਬੰਦਾ ਚੰਗਾ।
ਉਹ ਤੂੰ ਤਾਂ ਤੂੰ ਚੁੱਪ, ਫੜ 100 ਜਾ ਲੈ ਕੇ ਆ ਉੱਥੋਂ, ਚਾਹ ਪੱਤੀ ਲੈ ਕੇ ਆ, ਚਾਹ ਕਰ।
ਉਹ ਐਂ ਕਰੀ, 50 ਦੀ ਖੰਡ ਚਾਹ ਲਿਆਈ ਤੇ 50 ਦੇ ਸਿਗਨੇਚਰ ਲਿਆਈ ਦੋ।
ਚੋਰੀਆਂ।
ਇੱਕ ਆਊਗਾ।
ਤੇ ਚੱਲ ਇੱਕ ਲਿਆਈ, ਅੱਧਾ ਅੱਧਾ ਖਾ ਲਾਂਗੇ।
ਉਹ ਕੀ ਘੁਸਰ ਮੁਸਰ ਕਰੀ ਜਾਂਦੇ ਹੋ, ਜਾ ਕੇ ਚਾਹ ਫੜ ਲਿਆਓ।
ਉਹ ਕੁਛ ਨਹੀਂ, ਤੈਨੂੰ ਪਿਆਉਣੇ ਆ ਚਾਹ,
ਹਾਂ,
ਗੱਲਾਂ ਮਾਰ ਲਗੇ ਮੈਂ ਨਾ।
ਪਿਆਉਣੇ ਆ, ਤੇਰੀ ਜਾਨ ਨਿਕਲਦੀ ਐ, ਜਾਨ ਨਿਕਲਦੀ ਐ ਤੇਰੀ। ਐਵੇਂ ਕੁੱਤੇ ਦੀ ਪੂਛ ਨੂੰ ਜਿਵੇਂ ਅੱਗ ਲੱਗੀ ਹੁੰਦੀ ਐ, ਸਾਰਾ ਦਿਨ ਸਾਡੇ ਪਿੰਡ ਚ ਆ ਵੜਦਾ, ਸਾਡੇ ਪਿੰਡ ਚ ਆ ਵੜਦਾ।
ਹੋਰ ਯਾਰ,
ਉਹ ਹੁਣ ਤੁਰ ਜਾ, ਤੁਰ ਜਾ ਹੁਣ, ਤੁਰ ਜਾ।
ਲੋਕਾਂ ਦੇ ਦਿੰਦੇ ਆ ਘਰ, ਆਪਣੇ ਕਿੱਥੇ ਦਿੰਦੇ ਆ?
ਹਾਂ,
ਜਾ ਯਾਰ ਲਿਆ ਖੰਡ ਚਾਹ ਲਿਆ, ਇਹਨੂੰ ਚਾਹ ਆਉਂਦਾ ਆ ਬਣਾ ਕੇ ਨਾ ਦੋ ਕੱਪ ਲਈ ਆ ਚੰਗਾ, ਆਪਾਂ ਵੀ ਪੀ ਲਈਏ ਘੁੱਟ ਘੁੱਟ।
ਹਾਂ,
ਉਹ ਬਿਸਕੁਟ ਤੇ ਉਹ ਫੜੀਆਂ ਹੀ ਨਮਕੀਨ ਜਾ।
ਉਹ ਇੰਨੇ ਇੰਨੇ ਮਹਿੰਗੀ ਪਤਾ ਕਿੰਨੀ ਆ ਚਾਹ ਪੱਤੀ ਯਾਰ, ਇਹਨੂੰ ਬਿਸਕੁਟ।
ਉਹ ਬਿਸਕੁਟ ਭੁਜੀਏ ਨਹੀਂ ਆਉਂਦੇ 100 ਰੁਪਏ ਚ, ਕੱਲੀ ਚਾਹ ਚਾਹ ਬਣੂਗੀ। ਇੰਨੀ ਮਹਿੰਗਾਈ ਹੋ ਗਈ, ਖੰਡ ਤਾਂ 57 ਰੁਪਏ ਕਿਲੋ ਹੋਈ ਪਈ ਐ। ਉਹ ਲਿਆ, ਕਿੱਥੇ ਰਹਿ ਗਿਆ?
ਆ ਜਾ।
ਓਏ ਆ ਵੇ ਆ ਗਿਆ, ਆ ਲੈ ਬਾਈ।
ਉਹ ਲਿਆ ਭਰਾਵਾ।
ਉਹ ਕੀ ਉਂਗਲਾਂ ਆਈਆਂ ਟਪਾਉਂਦਾ ਆਉਂਦਾ ਓਏ,
ਉਹ ਫੜ ਲਾ ਭਰਾਵਾ, ਤੱਤੀ ਆ।
ਉਹ ਕੋਈ ਟਰੇ 'ਚ ਧਰ ਲਿਆਉਂਦਾ।
ਉਹ ਜਿੰਦਾ ਲਾ ਗਈ ਬੀਬੀ, ਹੁਣ ਮੈਂ ਦੱਸ ਕੀ ਕਰਾਂ?
ਨਾ ਅੱਗੇ ਤੂੰ ਘਰੇ ਟਰੇ 'ਚ ਚਾਹ ਪੀਣਾ?
ਉਹ ਪ੍ਰਾਹੁਣਾ ਮੈਂ ਤੁਹਾਡਾ। ਹਾਂ, ਕੋਈ ਦਿਹਾੜੀਆਂ ਨਹੀਂ ਆਇਆ ਮੈਂ।
ਓਏ ਪ੍ਰਾਹੁਣਾ ਹੋਏਗਾ ਆਪਦੇ ਘਰੇ ਹੋਏਗਾ ਓਏ, ਸਾਡੇ ਘਰੇ ਨਹੀਂ ਇਹੋ ਜੀ ਗੱਲ ਕਰਨੀ। ਭਰਾਵਾਂ ਵਾਲਾ ਕੰਮ ਮੰਨੀਦਾ ਹੁੰਦਾ ਇੱਥੇ ਆ ਕੇ, ਫੁਕਰੀਆਂ ਨਹੀਂ ਮਾਰੀਦੇ ਹੁੰਦੇ ਕਿਸੇ ਦੇ ਘਰੇ ਆ ਕੇ।
ਫੁਕਰਾ ਪ੍ਰਾਹੁਣਾ।
ਉਹ ਕੋਈ ਨਮਕੀਨ ਫੜ ਲਿਆਉਂਦਾ, ਕੋਈ ਮਿੱਠਾ ਫੜ ਲਿਆਉਂਦਾ ਹੈ।
ਮੈਂ ਤੈਨੂੰ ਹਿਸਾਬ ਗਿਣਾ ਦਿੰਦਾ, 50 ਰੁਪਈਆਂ ਦੀ ਤਾਂ ਖੰਡ ਹੋ ਗਈ, 30 ਰੁਪਈਆਂ ਦੀ ਚਾਹ
ਹਾਂ,
ਹਾਂ ਦੇਖ ਲੈ, ਤੇ ਦੁੱਧ ਕਿੱਥੋਂ ਲੈ ਕੇ ਆਇਆ?
ਤੇ 20 ਦੀਆਂ ਲੈਚੀਆਂ, 100 ਪੂਰਾ ਹੋ ਗਿਆ। ਦੁੱਧ ਮੈਂ ਉਧਾਰ ਲੈ ਕੇ ਆਇਆ ਭਰਾਵਾ।
ਉਹ ਯਾਰ ਉਹ ਖੰਡ ਘੱਟ ਲਿਆਉਂਦਾ,
ਹਾਲੇ ਉਹ ਭਰਾਵਾ ਦੁੱਧ ਵੀ ਧਾਰ ਲੈ ਕੇ ਆਇਆ, ਉਹ ਕਿੱਥੋਂ ਮੋੜਾਂਗੇ ਆਪਾਂ ਪੈਸੇ ਇੰਨੇ?
ਤੇ ਹੋਰ
ਫਿੱਕੀ ਚਾਹ ਮੱਥੇ ਮਾਰੀ ਪ੍ਰਾਹੁਣੇ ਦੇ ਫਿੱਕੀ।
ਫਿੱਕੀ ਦੱਸਦਾ ਲੈ ਦੱਸ,
ਉਹ ਪ੍ਰਾਹੁਣਾ ਵੀ ਤਾਂ ਫਿੱਕਾ ਹੀ ਐ, ਪ੍ਰਾਹੁਣੇ 'ਚ ਬੜਾ ਮਿੱਠਾ ਪਾਇਆ ਵੇ।
ਗਾਰ ਵਰਗੀ ਚਾਹ ਬਣਾ ਦੀ ਤੈਨੂੰ।
ਉਹ ਮੇਰਾ ਤਾਂ ਪਹਿਲੇ ਮੱਥਾ ਠਣਕਿਆ ਸੀ, ਮੈਂ ਤਾਂ ਆਉਂਦਾ ਹੀ ਨਹੀਂ ਸੀ।
ਅਰੇ ਡਾਂਗ ਵਰਗੀ ਚਾਹ ਬਣਾ ਕੇ ਲਿਆਇਆ ਮੇਰਾ ਭਰਾ।
ਗੱਲ ਸੁਣ ਲੈ ਪ੍ਰਾਹੁਣਿਆ, ਅਸੀਂ ਸਭ ਕੁਝ ਜਾਣਦੇ ਆ। ਉਹ ਤਾਂ ਬੀਬੀ ਭੋਗ ਤੇ ਜਾਵੜੀ, ਜੇ ਉਹ ਚਾਬੀ ਨਾਲ ਨਾਲ ਜਾਂਦੀ, ਅਸੀਂ ਪੈਸੇ ਆਪ ਕੱਢ ਲੈਂਦੇ, ਸਮਾਨ ਆਪਦੇ ਕੋਲੋਂ ਲਿਆਉਂਦੇ ਅਸੀਂ।
ਹੋਰ।
ਹੈ ਨਹੀਂ ਯਕੀਨ ਤੁਹਾਡੇ ਤੇ, ਪਤਾ ਉਹਨਾਂ ਨੂੰ ਆ ਲੋਹਾ ਵੀ ਅੰਦਰ ਧਰ ਗਈਆਂ ਹੋਣਗੀਆਂ ਬੀਬੀ ਵਰਗੀਆਂ।
ਵੇਖ ਵੇਖ, ਕਰਦਾ ਨਾ ਫਿਰ ਪੰਗਿਆਂ ਵਾਲੀ ਗੱਲ।
ਲੈ ਵੇਖ ਲੈ। ਪੈਸਿਆਂ ਦੀ ਕੋਈ ਕਮੀ ਨਹੀਂ ਸਾਨੂੰ ਭਰਾਵਾ।
ਹਾਂ,
ਚੋਰ ਆਪ ਹੈ ਤੇ ਕਹਿੰਦਾ ਸਾਨੂੰ ਆ।
ਆਪ ਆ।
ਤਿੰਨ ਥਾਂ ਤੋਂ ਫੀਡਰ ਖੋਲਦਾ ਫੜਿਆ ਗਿਆ। ਫਿਰ ਕਹਿੰਦੀ ਲੜਾਈ ਬਣਦੀ ਹੈ।
ਉਹ ਕੇਸ ਜਿਹਾ ਨਿਬੜ ਗਿਆ ਤੇਰਾ ਜਿਹੜਾ ਤਾਰਾਂ ਵੱਢਦਾ ਫੜਿਆ ਗਿਆ ਸੀ
ਕਿਹੜਾ ਕੇਸ? ਉਹ ਮੈਂ ਕਿਹਦੀਆਂ ਤਾਰਾਂ ਵੱਢ ਰਿਹਾ? ਤੁਸੀਂ ਭਕਾਈ, ਉਹ ਮੈਂ ਜਦੋਂ ਦਾ ਆਇਆ ਤੁਸੀਂ ਭਕਾਈ ਮਾਰੀ ਨਾ, ਚੋਰ ਚੋਰ ਕਹੀ ਜਾਂਦੇ ਮੈਨੂੰ।
ਮੋਟਰ ਤੋਂ? ਉਹ ਤਾਂ ਸ਼ੁਕਰ ਆ ਤੂੰ ਸਾਡਾ ਨਾਲ ਲੈਤਾ ਉੱਥੇ, ਤਾਂ ਬਚ ਗਿਆ।
ਹਾਂ ਹਾਂ, ਤੁਹਾਡਾ ਨਾਲ ਲੈ ਕੇ ਤਾਂ ਵੱਧ ਕੁੱਟਿਆ ਮੈਨੂੰ। ਉਹ ਮੈਂ ਤਾਂ ਆਪ ਉਹਨਾਂ ਦੀ ਵੀਡੀਓ ਬਣਾਉਣ ਗਿਆ ਸੀ, ਉਹਨਾਂ ਨੇ ਕਹਾ ਮੇਰੀ ਵੀਡੀਓ ਬਣਾ ਲਈ।
ਮੰਨ ਗਿਆ, ਮੰਨ ਗਿਆ ਨਾ,
ਫਿਰ ਮੰਨਦਾ ਤਾਂ ਹੈ ਨਾ, ਤੇਰੀ ਵੀਡੀਓ
ਮੰਨ ਗਿਆ।
ਮੰਨ ਤਾਂ ਗਿਆ, ਮੰਨਦਾ ਚੋਰੀ ਕੀਤਾ ਕਰਦਾ ਫੜਿਆ ਗਿਆ ਸੀ ਤੂੰ।
ਬਣਾਈ ਆ, ਮੰਨਦਾ ਤੂੰ ਇਹ ਗੱਲ? ਉਹ ਚੱਲ ਯਾਰ, ਸਾਰੀ ਗੱਲ ਛੱਡ, ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਆ ਪ੍ਰਾਹੁਣਿਆ, ਤੂੰ ਕਦੋਂ ਕੁ ਜਾਣਾ ਵਾਪਸ?
ਉਹ ਹਜੇ ਆਇਆ ਤਾਂ ਹੋਣਾ, ਕੱਢਣ ਦੀ ਹੋ ਗਈ ਤੁਹਾਨੂੰ। ਹੱਥ ਨੇ ਜਾਊਂਗਾ ਬੀਬੀ ਦੇ ਆਏ ਤੇ।
ਪੂਰੇ 37 ਮਿੰਟ ਹੋ ਗਏ ਤੈਨੂੰ ਆਏ ਨੂੰ। ਅਸੀਂ ਕੰਮ ਕਾਰ ਕਰਨਾ ਭਰਾਵਾ, ਅਸੀਂ ਅੱਜ ਪਤਾ ਕਰਕੇ ਆਉਣਾ ਕੱਲ ਨੂੰ ਕੰਮ ਚੱਲੂ ਕਿ ਨਾ ਚੱਲੂ।
ਹੋਰ।
ਉਹ ਰਹਿਣ ਦੋ, ਰਹਿਣ ਦੋ। ਨਾਲੇ ਮੈਂ ਬੀਬੀ ਦੇ ਆਏ ਤੇ ਜਾਊਂ, ਬੀਬੀ ਆਖੂਗੀ ਮੁੜ ਕੇ ਪ੍ਰਾਹੁਣਾ ਆਇਆ ਸੀ ਤੇ ਮਿਲ ਕੇ ਨਹੀਂ ਗਿਆ।
ਉਹ ਬੀਬੀ ਨਾਲ ਤੇਰਾ ਬਾਹਲਾ ਪਿਆਰ ਆ, ਉਹਨੇ ਵੀ ਤੈਨੂੰ ਗਾਲਾਂ ਹੀ ਕੱਢਣੀਆਂ, ਲਾਹਨਤਾਂ ਹੀ ਪਾਉਣੀਆਂ ਤੈਨੂੰ। ਆ ਜੂਗੀ, ਹਾਂ ਸੁਣ ਲਈ, ਇੱਥੇ ਆ ਜੂਗੀ।
ਉਹ ਅਸੀਂ ਪਾਈ ਤਾਂ ਜਾਂਦੇ ਹਾਂ ਹੁਣ।
ਉਹ ਐਵੇਂ ਨਾ ਮਾਰੀ ਜਾਓ,
ਉਹ ਨਾਲੇ ਉਹ ਦੱਸ ਤਾਂ ਸਹੀ ਫਿਰ, ਹੁਣ ਜਾਏਗਾ ਕਦੋਂ ਕੁ? ਅਸੀਂ ਕੋਈ ਮਾੜਾ ਮੋਟਾ ਉਹ ਜਿਹਾ ਹੀਲਾ ਵਸੀਲਾ ਕਰਕੇ ਅਸੀਂ ਕੰਮ ਪੁੱਛਣ ਜਾਣਾ।
ਵੇਖ ਲਾਂਗੇ ਜੇ ਮੂਡ ਜਿਹਾ ਬਣ ਗਿਆ, ਨਹੀਂ ਰਹਿ ਪਾਂਗੇ। ਜਾਣ ਦਾ ਹਜੇ ਕੋਈ ਪਤਾ ਨਹੀਂ ਮੇਰਾ।
ਭੇਜ ਲਾ।
ਇਹ ਕਿਹੜੇ ਪਾਸੋਂ ਆ ਗਏ ਯਾਰ? ਚੰਗੇ ਭਲੇ ਬੈਠੇ ਗੱਲਾਂ ਕਰੀ ਜਾਂਦੇ ਸੀਗੇ।
ਓਏ ਯਾਰ,
ਆ ਕੋਈ ਪ੍ਰਾਹੁਣਾ ਆਉਂਦਾ ਖੁਸ਼ੀ ਹੁੰਦੀ ਐ, ਉਹ ਮੁਰਗਾ ਬਣਾਵਾਂਗੇ, ਆਹ ਬਣਾਵਾਂਗੇ, ਆ ਛੱਪਣ ਭੋਜਨ ਬਣਾਵਾਂਗੇ। ਤੁਸੀਂ ਆਉਣ ਸਾਰ ਪ੍ਰਾਹੁਣੇ ਨੂੰ ਬਸ ਗਾਲਾਂ ਤੇ ਗਾਲਾਂ, ਗਾਲਾਂ ਤੇ ਗਾਲਾਂ।
ਮੁਰਗੇ ਦੀ ਕੋਈ ਕਮੀ ਨਹੀਂ, ਲਿਆ 300 ਰੁਪਇਆ ਲੈ, ਮੁਰਗਾ ਲਿਆਉਣਾ ਸੀ।
ਛੱਪਣ ਭੋਗ ਭਾਲਦਾ, ਛੱਪਣ ਨਾ ਅਸੀਂ 108 ਭੋਗ ਬਣਾ ਦਈਏ।
ਉਹ ਤੁਹਾਨੂੰ ਹਰੇਕ ਕੰਮ ਵਾਸਤੇ ਪੈਸੇ ਮੈਂ ਹੀ ਦੇਵਾਂ?
ਉਹ ਬੀਬੀ ਹੈ ਨਹੀਂ ਕਰੇ, ਉਹ ਲੋਕ ਲਾ ਗਈ ਉਹ ਅਲਮਾਰੀ ਨੂੰ, ਆ ਕੇ ਲੈ ਲਈ ਤੂੰ ਜਦੋਂ ਆ ਗਈ ਉਹ। ਤੇਰੇ ਪੈਸੇ ਖਾਂਦੇ ਤਾਂ ਨਹੀਂ ਅਸੀਂ।
ਅੱਗੇ ਪ੍ਰਾਹੁਣਾ ਆਉਂਦਾ ਜੀ, ਤੁਸੀਂ ਖੁਸ਼ ਨਹੀਂ ਹੁੰਦੇ। ਉਹ ਮੈਨੂੰ ਤੂੰ ਐਂ ਦੱਸ ਦੇ, ਤੇਰੇ ਕਿਹੜੀ ਰਿਸ਼ਤੇਦਾਰੀ 'ਚ ਤੇਰੇ ਗਏ ਤੋਂ ਲੋਕ ਖੁਸ਼ ਹੁੰਦੇ ਆ? ਸਾਰੇ ਮੱਥੇ ਤੜੀਆਂ ਪਾ ਲੈਂਦੇ ਆ ਵੀ ਇਹ ਆ ਗਿਆ।
ਜੇ ਤੂੰ ਸਾਨੂੰ ਦੱਸ ਕੇ ਆਉਂਦਾ ਸੀ, ਅਲਮਾਰੀ ਦੀ ਚਾਬੀ ਕੋਲੇ ਰੱਖ ਲੈਂਦੇ।
ਹਾਂ, ਸਾਡੇ ਕੋਈ ਪੈਸੇ ਦੀ ਕਮੀ ਹੈ?
ਆਹ ਰੱਖ ਲੈਂਦੇ, ਉਹ ਚ ਬੜਾ ਤੁਸੀਂ ਗਾਹਾਂ ਖਜ਼ਾਨਾ ਰੱਖੀ ਬੈਠੇ ਆ
ਬਥੇਰਾ ਪੈਸਾ ਪਿਆ, ਅਸੀਂ ਕੀ ਕਰਨਾ ਸੀ ਅੱਗ ਲਾਉਣਾ ਪੈਸਾ ਜੇ।
ਹੋਰ
ਮਲੰਗਾਂ ਦੇ ਵਿਆਹ ਤਾਂ ਤੇ।
ਮਲੰਗਾਂ ਦੇ ਵਿਆਹ ਤਾਂ ਲੱਗ ਗਿਆ ਪਤਾ ਹੁਣ ਆਪ ਹੀ ਮਲੰਗ ਆਪ ਨੂੰ ਕਹੀ ਜਾਂਦਾ ਇਹ।
ਹੁਣ ਇਹਨੇ ਜੁੱਤੀਆਂ ਹੀ ਨਹੀਂ ਨਹੀਂ, ਹੁਣ ਇਹਨੇ ਜੁੱਤੀਆਂ ਹੀ ਖਾਣੀਆਂ, ਇਹਨੇ ਜੁੱਤੀਆਂ ਖਾਣੀਆਂ।
ਉਹ ਤੂੰ ਜਾ
ਥੋੜਾ ਟਾਈਮ ਦੇਖੀ ਜਾਈਂ,
ਮਲੰਗਾਂ ਦੇ ਵਿਆਹ ਤਾਂ ਆਪਾਂ ਕੁੜੀ ਨੂੰ ਐਂ ਕਹਿ ਰਿਹਾ ਇਹ ਆਪਾਂ ਨੂੰ।
ਇਹਦੇ ਖੁਰਕ ਜੀ ਉੱਡਦੀ ਆ।
ਆ ਫੜ 300, ਜਾਂ ਮੁਰਗਾ ਲਿਆ ਜਾ।
ਉਹ ਜਾ ਫਿਰ, ਹੁਣ ਪੈਸੇ ਫੜਾ ਤੇ ਜਾਂ ਲਿਆ ਮੀਟ ਜਾ ਕੇ।
ਓਏ ਆਹ ਫੜ ਤੂੰ ਪੈਸੇ, ਮੀਟ ਦਾ ਮੈਂ ਆਪੇ ਹੱਲ ਕਰ ਦੂੰਗਾ।
ਇਹ ਕਿਵੇਂ ਕਰੇਗਾ ਓਏ?
ਕੁੱਤਾ ਐ ਨਹੀਂ ਫਿਰਦਾ ਉੱਥੇ, ਇਹਨੂੰ ਬੜਾ ਪਤਾ ਲੱਗਣਾ।
ਉਹ ਜਾ ਜਾ ਮਿੰਟ ਮਾਰ।
ਉਹ ਜਾਨਾ ਜਾਨਾ।
ਹਾਂ।
ਮੇਰੀ ਗੱਲ ਸੁਣ, ਕਤੂਰੇ ਦੇ ਪੀਸ ਛੋਟੇ ਕਰ ਲਈ, ਇਹਨੂੰ ਪਤਾ ਨਾ ਲੱਗ ਜੇ।
ਠੀਕ, ਇਹਨੂੰ ਨਹੀਂ ਪਤਾ ਲੱਗਦਾ, ਇਹਨੂੰ ਤਾਂ ਵੈਸੇ ਵੀ ਨਹੀਂ ਪਤਾ ਲੱਗਣਾ।
ਉਹ ਜਾ ਦਵਾ ਦਾ, ਉਹ ਪੀਸ ਛੋਟੇ ਲੈ ਨਾਲੇ।
ਉਹ ਜਾਨਾ।
ਲਿਆਉਂਦਾ ਪ੍ਰਾਹੁਣਿਆ, ਹੁਣ ਤੇਰੀ ਜਾਨ ਨਿਕਲਦੀ ਹੈ ਮੀਟ ਬਿਨਾਂ।
ਹਾਂ, ਉਹ ਬਣਦੇ ਨੂੰ ਵੀ ਕਵੇਲਾ ਹੋ ਜਾਊਗਾ, ਜੇ ਮੁੜਨ ਦਾ ਮੂਡ ਬਣਿਆ ਮੁੜ ਜੂਗਾ।
ਉਹ ਨਹੀਂ ਨਹੀਂ, ਹੁੰਦਾ ਕਵੇਲਾ, ਕੁੱਤਾ ਤਾਂ ਮਿੰਟ 'ਚ ਹੀ ਬਣ ਜਾਂਦਾ, ਉਹ ਮੁਰਗਾ ਤਾਂ ਮਿੰਟ 'ਚ ਹੀ ਬਣ ਜਾਂਦਾ।
ਹਾਂ ਹੈਂ ਹਾਂ,
ਹਾਂ, ਉਹ ਹੌਲੀ ਖਾ ਲਾ, ਹਲਕ 'ਚ ਚਮਚਾ ਨਾ ਮਾਰ ਲਈ।
ਖਾ ਲੈਂਦੇ ਖਾ ਲੈਂਦੇ, ਕੋਈ ਨਹੀਂ। ਇਹੋ ਜਿਹਾ ਮੀਟ ਇਹਨੇ ਕਿਹੜਾ ਖਾਧਾ ਹੋਣਾ ਕਦੇ।
ਹਾਂ,
ਉਹ ਕਿੱਥੋਂ ਲਿਆਂਦਾ? ਬੜਾ ਸਵਾਦ ਆ ਓਏ, ਪੀਸ ਹੀ
ਜਾ
ਲਿਆਂਦਾ ਕੀ ਆ, ਆਪਦੇ ਹੱਥੀਂ ਬਣਾਉਂਦਾ ਇਹ, ਸਿਰਾ ਮੀਟ ਬਣਾਉਂਦਾ।
ਬਾਹਲੇ ਸਿਰਾ। ਹੈਂ,
ਸਪੈਸ਼ਲ ਬਣਵਾਇਆ।
ਪੀਸ ਹੀ ਬਾਹਲੇ ਸਿਰਾ ਬਣਾਏ ਆ।
ਜਾ ਯਾਰ,
ਮੰਨਦਾ ਫਿਰ?
ਮੰਨਦਾ ਤੂੰ ਮੰਨ ਸਮਾਂ ਦੀ। ਵੇਖ ਤੂੰ ਮੀਟ ਕਿੱਡਾ ਘੈਂਟ ਬਣਾ ਕੇ ਲਿਆਂਦਾ ਮੈਂ।
ਹਾਂ ਪ੍ਰਾਹੁਣਿਆ, ਮੇਰੀ ਗੱਲ ਸੁਣ, ਸਾਡਾ ਤਾਂ ਪੇਟ ਖਰਾਬ ਆ, ਅਸੀਂ ਤਾਂ ਖਾਣਾ ਨਹੀਂ, ਹੁਣ ਸਾਰਾ ਤੂੰ ਨਿਬੇੜ ਕੇ ਜਾਣਾ।
ਆਪਾਂ ਨੂੰ ਤਾਂ ਪੁੱਛਦਾ ਵੀ ਨਹੀਂ ਇਹ।
ਹੈਂ, ਕੋਈ ਚੱਕਰ ਨਹੀਂ, ਨਿਬੇੜ ਦੂੰਗਾ, ਟੈਨਸ਼ਨ ਨਾ ਲਓ।
ਹਾਂ ਆਹੋ, ਨਾਲੇ ਹੁਣ ਟੈਨਸ਼ਨ ਨਾ ਮੰਨ, ਕੋਈ ਨਹੀਂ, ਜੇ ਬੀਬੀ ਆ ਗਈ ਤੇਰੇ ਹੁੰਦੇ ਹੁੰਦੇ, ਤੇਰੇ ਪੈਸੇ ਤੈਨੂੰ ਦੇ ਕੇ ਤੋਰਾਂਗੇ ਅਸੀਂ।
ਸਵਾਦ ਹੀ ਬਾਹਲਾ ਬਣਿਆ। ਉਹ ਤੁਸੀਂ ਨਾ ਗਾਣੇ ਮੈਨੂੰ ਕਿਹੜੇ ਪੈਸੇ ਦੇਣੇ ਆ ਮਲੰਗੋ।
ਲੈ ਵੇਖ, ਫੇਰ ਗਲਤ ਬੋਲਦਾ। ਉਹ ਨੰਗਾ ਨੇ ਕਿਹੜਾ ਤੈਨੂੰ ਯਾਰ ਕੋਈ ਬੋਲਿਆ, ਤੂੰ ਬਾਰੀ ਵਾਰ ਸਾਨੂੰ ਨੰਗ ਕਹਿਣਾ, ਨੰਗ ਕਹਿਣਾ।
ਉਹ ਜਾ ਜਾ, ਨੰਗੀ ਹੋ ਤੁਸੀਂ, ਨੰਗ ਮੇਰੇ ਸਾਲੇ।
ਕੀ ਜਾ ਜਾ ਯਾਰ। ਆ ਵੇਖ ਲੈ, ਫਿਰ ਜਦਾਈ ਨਹੀਂ ਛੱਡਦਾ। ਠੀਕ ਆ, ਹੁਣ ਇਹਦੇ ਪੱਲੇ ਕੀ ਸੀ? ਆਪਾਂ ਬਈ ਜੇ ਆਪਾਂ ਆਪਣੀ ਕੁੜੀ ਨੂੰ ਸਮਾਨ ਦਿੱਤਾ, ਸਾਰਾ ਦਾਜ ਦਿੱਤਾ, ਤਾਂ ਹੀ ਇਹਦੇ ਘਰੇ ਸਮਾਨ ਸੀ, ਨਹੀਂ ਆਪ ਨੰਗ ਸੀ ਸਿਰੇ ਦਾ।
ਹਾਂ, ਨੰਗੀ ਆ ਇਹ, ਹੋਰ ਕੀ ਹੈ।
ਉਹ ਕਾਹਦਾ ਨੰਗ? ਮੈਂ ਕਾਹਦਾ ਨੰਗ? ਤੁਸੀਂ ਨੰਗ ਨੰਗ ਲਾ ਰੱਖਿਆ ਹੈ। ਆ ਥੋੜਾ ਜਿਹਾ ਲਿਆ ਕੇ ਮਾਰਿਆ ਕੁੱਕੜ ਮੱਥੇ ਮੇਰੇ ਤੁਸੀਂ, ਹੈ ਕੋਈ ਚੱਜ ਨਾਲ ਨਹੀਂ ਬਣਾਇਆ।
ਇਹ ਥੋੜਾ ਜਿਹਾ ਸਾਰਾ ਤੂੰ ਹੀ ਤਾਂ ਖਾਦਾ, ਅਸੀਂ ਤਾਂ ਚਮਚਾ ਨਹੀਂ ਲਾਇਆ ਇੱਕ।
ਸਾਰਾ ਕੁੱਤਾ ਕੁੱਕੜ ਖਾ ਗਿਆ।
ਹਾਂ,
ਉਹ ਤੁਸੀਂ ਜਾਣ ਦੋ ਮਲੰਗੋ, ਉਹ ਜਾਣਦਾ ਮੈਂ ਤੁਹਾਨੂੰ ਨੰਗਾ ਨੂੰ।
ਓਏ ਪ੍ਰਾਹੁਣਿਆਂ ਹਿਸਾਬ ਨਾਲ ਬੋਲੀਦਾ ਹੁੰਦਾ, ਸਾਨੂੰ ਪਤਾ ਤੇਰਾ ਸਾਰਾ, ਠੀਕ ਹੈ ਨਾ?
ਖਾ ਗਏ ਹੋਵੋਗੇ ਵਿੱਚੋਂ ਪੈਸੇ ਮੇਰੇ। ਉਹ ਕੀ ਪਤਾ ਤੈਨੂੰ, ਕੀ ਪਤਾ ਮੇਰਾ? ਹਾਂ, ਕੀ ਪਤਾ ਤੈਨੂੰ?
ਸਿਰੇ ਦਾ ਨੰਗ ਆ ਲੀੜੇ ਸਾਡੇ
ਉਹ ਮਾਰੂ ਮਾਰੂ ਮੈਂ ਮੁੱਕਾ।
ਕਿਵੇਂ ਬੋਲਦਾ ਤੂੰ ਮੇਰੇ ਭਰਾ ਨੂੰ ਓਏ?
ਤੂੰ ਕਿਵੇਂ ਸਿਰ ਤੇ ਚੜ ਕੇ? ਓਏ ਓਏ ਓਏ,
ਨੂੰ ਤੇਰਾ ਕੰਡਾ ਤਾਂ ਅਸੀਂ ਕੱਢ ਹੀ ਦਿੰਨੇ ਆ।
ਉਹ ਕੰਡਾ ਵੱਜ ਗਿਆ, ਉਹ ਕੰਡਾ ਵੱਜ ਗਿਆ, ਉਹ ਛੱਡ ਦੇ ਵੀਰੇ।
ਤੈਨੂੰ ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ, ਇਹਨੂੰ ਛੱਡ ਲੈ ਇੱਥੇ।
ਮੰਜੇ ਤੇ ਬੈਠੇ ਵੱਜ ਗਿਆ, ਮੰਜੇ ਤੇ ਬੈਠੇ ਵੱਜ ਗਿਆ ਕਹਿੰਦੇ।
ਨਹੀਂ, ਉਹ ਛੱਡ ਦੋ, ਉਹ ਛੱਡ ਦੋ, ਉਹ ਤੁਹਾਡੇ ਬੈਂਕ ਦਾ ਫਲੋੜਾ, ਉਹ ਛੱਡ ਦੋ, ਉਹ ਛੱਡ ਦੋ, ਉਹ ਮੇਰੇ ਸਾਲੋ ਛੱਡ ਦੋ ਓਏ, ਉਹ ਬੀਬੀ ਕੇ ਜਲਾਲ ਓਏ।
ਨਹੀਂ ਨਹੀਂ, ਤੂੰ ਅੱਗੇ ਨੂੰ ਨਹੀਂ ਆਉਂਦਾ ਇੱਥੇ। ਨੰਗਾ ਸੀ, ਨੰਗਾ ਸੀ, ਨੰਗਾ ਸੀ।
ਨਹੀਂ, ਉਹ ਤੁਸੀਂ ਸ਼ਾਹੂਕਾਰ ਹੋ, ਉਹ ਨਹੀਂ, ਉਹ ਤੁਸੀਂ ਸ਼ਾਹੂਕਾਰ ਓਏ, ਉਹ ਮਾਰਤੇ ਓਏ, ਹਾਏ ਓਏ ਓਏ ਹਾਏ।
ਹੈਂ, ਨਾਲੇ ਤੈਨੂੰ ਕੁੱਤਾ ਖਵਾ ਕੇ, ਮੁਰਗਾ ਖਵਾ ਕੇ, ਨਾਲੇ ਤੂੰ ਖਾਣ ਨੂੰ ਆਉਣਾ।
ਉਹ ਨਹੀਂ ਓਏ, ਤੁਸੀਂ ਸ਼ਾਹੂਕਾਰ ਹੋ, ਉਹ ਮੈਨੂੰ ਮਾਫ ਕਰ ਦੋ।
ਹੋਰ ਕੀ ਆ, ਸਿਰੇ ਚੜੀ ਜਾਂਦਾ।
ਹਾਏ ਓਏ, ਉਹ ਮੈਨੂੰ ਲੱਗਦਾ ਬਾਂਹ ਟੁੱਟ।
ਆ ਭਾਂਡੇ ਚੱਕ ਯਾਰ, ਇਹ ਮੰਜਾ ਵੀ ਖਰਾਬ ਕਰੂਗਾ
ਉਹ ਮੁਰਗਾ ਖਾਣਾ ਹੋਰ ਖਾਣਾ ਮੁਰਗਾ ਹੋਰ ਬੋਤਲ ਲੈ ਕੇ
ਉਹ ਨਹੀਂ ਖਾਣਾ, ਨਹੀਂ ਖਾਣਾ, ਉਹ ਬਾਂਹ ਦੁਖਦੀ ਆ ਓਏ, ਮੇਰੀ ਬਾਂਹ ਦੁਖਦੀ ਆ ਓਏ। ਹਾਏ ਓਏ ਬੀਬੀ, ਓ ਬੀਬੀਏ, ਓ ਮੁਰਗਾ ਖਵਾ ਕੇ ਕੁੱਟਦੇ ਆ। ਹਾਏ ਓਏ,
ਸਾਰਾ।
ਕਿੱਥੇ ਲਹੂ ਪੀਤਾ।
ਕੁੱਤਾ ਮੁਰਗਾ ਖਾ ਗਿਆ, ਹੁਣ ਬੋਲਦਾ ਲੈ ਉੱਤੋਂ।
ਹਾਏ
ਨਹੀਂ ਤੇਰੀ ਅਸੀਂ ਜੀ ਜੀ ਕਰਦੇ ਤੈਨੂੰ, ਤੇਰੀ ਇੱਜ਼ਤ ਕਰਦੇ ਆ, ਤੂੰ ਗੱਲ ਨੂੰ ਆਉਣਾ।
ਹਾਏ ਓਏ ਬੀਬੀ, ਉਹ ਮੈਂ ਗਲਤੀ ਹੋ ਗਈ, ਗਲਤੀ ਹੋ ਗਈ ਮੇਰੇ ਤੋਂ।
ਓ ਜਾ ਹੁਣ ਉੱਠ ਜਾ ਘਰੇ ਆਪਦੇ, ਇੱਥੇ ਕੀ ਪਿਆ ਕਰਦਾ?
ਓਏ ਨਹੀਂ ਓਏ, ਤੁਰਿਆ ਨਹੀਂ ਜਾਂਦਾ, ਉਹ ਕੰਡੇ ਵੱਜ ਗਏ।
ਓਏ ਆ ਡੰਡਾ ਚੱਕੀ ਇੱਥੋਂ ਮਾੜਾ ਜਿਹਾ।
ਓ ਨਹੀਂ ਨਹੀਂ, ਓ ਮੈਂ ਜਾਣਾ, ਮੈਂ ਬੀਬੀ ਨੂੰ ਡੀਕ ਕੇ ਜਾਣਾ।
ਚੱਕੀ ਆ, ਚੱਕੀ ਮਾੜਾ ਡੰਡਾ।
ਓ ਨਹੀਂ, ਓਏ ਓਏ, ਓ ਮੈਂ ਜਾਣਾ ਓਏ।